ਆਉਣ ਦੇਣਾ। ਤੇ ਅੱਜ ਉਹ ਜਿਹੜਾ ਸਭ ਤੋਂ ਬੈਟਰ ਪਾਰਟ ਆ ਰਿਕਵਰੀ ਜਿਹੜੀ ਇੱਕ ਇੱਕ ਥਾਂ ਤੇ ਸਾਨੂੰ ਤਿੰਨ ਲੱਖ ਦੇ ਕਰੀਬ ਅਨਅਕਾਊਂਟਡ ਕੈਸ਼ ਮਿਲਿਆ। ਇਸ ਘਰੇ ਵੀ ਆ ਗਿੰਨਾ ਹਜੇ ਕੈਸ਼ ਤੇ ਆ ਇਲੈਕਟ੍ਰੋਨਿਕ ਕੰਡਾ ਜਿਹੜਾ ਜਿਹਦੇ ਨਾਲ ਇਹ ਤੋਲਦੇ ਆ, ਜਿਹੜੀ ਡਰੱਗ ਨੂੰ ਦਿੰਦੇ ਆ, ਉਹ ਜਿਹੜਾ ਇਹ ਕੰਡਾ ਮਿਲਿਆ ਤੇ ਉਹਦੇ ਵਿੱਚ ਕੁਛ ਕੁ ਪੁੜੀਆਂ ਮਿਲੀਆਂ। ਤੇ ਇਹ ਇਹ ਕੰਪੇਨ ਇਵੇਂ ਹੀ ਰਹੂਗੀ ਤੇ ਨਸ਼ਾ ਤਸਕਰਾਂ ਨੂੰ ਬੜੀ ਸਖਤ ਵਾਰਨਿੰਗ ਹੈ। ਇਹ ਤੁਸੀਂ ਦੇਖ ਹੀ ਲਿਆ ਹੋਣਾ ਵੀ ਪਟਿਆਲਾ ਡਿਸਟ੍ਰਿਕਟ ਹੈ ਜਿਹੜਾ ਪੰਜਾਬ ਦੇ ਪਹਿਲੇ ਜ਼ਿਲ੍ਹਿਆਂ ਦੇ ਵਿੱਚੋਂ ਹੋਣਾ ਹੈ ਜਿਹੜਾ ਕਿ ਜਿਹੜੀ ਜਿਹੜੇ ਨਜਾਇਜ਼ ਪੈਸਾ ਜਿਹੜਾ ਲੋਕਾਂ ਦੀ ਜਾਨ ਨਾਲ ਖੇਡ ਕੇ, ਲੋਕਾਂ ਦੀ ਜ਼ਿੰਦਗੀ ਨਾਲ ਖੇਡ ਕੇ ਜਿਹੜਾ ਪੈਸਾ ਬਣਾਇਆ ਹੋਇਆ ਤੇ ਉਹਦੇ ਨਾਲ ਜਿਹੜੇ ਮਹਿਲ ਉਸਾਰ ਰਹੇ ਆ, ਇਹ ਮਹਿਲ ਵੀ ਕਿਸੇ ਕੰਮ ਨਹੀਂ ਆਉਣਗੇ। ਜਿਹੜੇ ਇਲੀਗਲ ਕੰਸਟਰਕਸ਼ਨਾਂ ਹੋਈਆਂ ਵੀਆਂ ਜਿੱਥੇ ਹੋਈਆਂ, ਜਿਵੇਂ ਤੁਸੀਂ ਦੇਖਿਆ ਪਟਿਆਲੇ ਇਹਨਾਂ ਨੇ ਸਖਤ ਕਾਰਵਾਈ ਸ਼ੁਰੂ ਕੀਤੀ ਹੈ, ਤੇ ਉਹਦੇ ਰਾਹੀਂ ਦੁਬਾਰਾ ਇੱਕ ਵਾਰੀ ਫੇਰ ਮੈਸੇਜ ਦੇਣਾ ਚਾਹੁੰਦੇ ਆ ਕਿ ਤੁਸੀਂ ਬਾਜ ਆ ਜਾਓ, ਲੋਕਾਂ ਨੂੰ ਅਮਨ ਅਮਾਨ ਨਾਲ ਜਿਉਣ ਦਿਓ, ਨਹੀਂ ਤਾਂ ਉਹ ਜੋ ਕਾਨੂੰਨੀ ਪੱਖ ਆ ਉਹ ਕਾਰਵਾਈ ਹੋਊਗੀ ਹੋਊਗੀ। ਜਿਹੜੇ ਨਜਾਇਜ਼ ਪੈਸੇ ਦੇ ਨਾਲ ਤੁਸੀਂ ਜਿਹੜੀਆਂ ਨਜਾਇਜ਼ ਉਸਾਰੀਆਂ ਕੀਤੀਆਂ ਵੀਆਂ, ਸ਼ਾਮਲਾਟ ਜ਼ਮੀਨਾਂ ਤੇ ਕਬਜ਼ੇ ਕਰਕੇ ਜਾਂ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਰ ਕਰਕੇ ਜਿਹੜੀਆਂ ਨਜਾਇਜ਼ ਉਸਾਰੀਆਂ ਕੀਤੀਆਂ, ਉਹ ਸਿਵਲ ਐਡਮਿਨਿਸਟ੍ਰੇਸ਼ਨ ਵੀ ਉਹਦਾ ਸਾਰਾ ਜਿਹੜੇ ਜਿੰਨੇ ਡਰੱਗ ਪੈਡਲਰ ਆ ਉਹਨਾਂ ਦਾ ਹਿਸਾਬ ਕਿਤਾਬ ਕੱਢ ਰਹੇ ਆ, ਹਿਸਾਬ ਕਿਤਾਬ ਖੰਗਾਲ ਰਹੇ ਆ, ਤੇ ਜਿਹਦੀ ਵੀ ਨਜਾਇਜ਼ ਕਾਰਵਾਈ ਹੋਊਗੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਅੱਜ ਇਹੀ ਕਲੋਨੀ ਚ ਸੀ ਪਟਿਆਲਾ ਦੀ ਜਾਂ ਹੋਰ ਵੀ ਸਰ ਕਲੋਨੀ?
ਹਾਂ, ਇਹ- ਇਹਦੇ ਇਹਦੇ ਤੇ ਚਾਰ ਜਾਂ ਪੰਜ ਕੇਸਿਸ ਇਸ ਤੇ ਰਜਿਸਟਰਡ ਹੈ। ਪਰ ਜਦੋਂ ਇਹ ਸਰਚ ਸ਼ੁਰੂ ਹੋਈ ਸੀ, ਇਹ ਘਰ ਦੇ ਵਿੱਚ ਜਿਹੜੀ ਲੇਡੀ ਸੀ ਉਹ ਆਪਦੇ ਬੱਚੇ ਨੂੰ ਲੈ ਕੇ ਪਹਿਲਾਂ ਹੀ ਉਹ ਛੱਤ ਦੇ ਉੱਤੋਂ ਹੀ, ਨਾਲ ਦੀਆਂ ਛੱਤਾਂ ਦੇ ਉੱਤੋਂ ਦੀ ਕਰਕੇ ਨਿਕਲ ਗਏ ਆ। ਘਰ ਹਜੇ ਇਹ ਖਾਲੀ ਪਿਆ। ਲੇਡੀ ਫੋਰਸ ਦੀ ਨਾਲ ਅਸੀਂ ਸਰਚ ਕੀਤੀ ਹੈ ਜਿੱਥੇ ਅਨਅਕਾਊਂਟਡ ਕੈਸ਼ ਤੇ ਕੰਡਾ ਤੇ ਉਹ ਸਾਰਾ ਸਮਾਨ ਵੀ ਮਿਲਿਆ। ਪਰ ਇਹਨੂੰ ਇਹਨੂੰ ਇੱਕ ਦਿਨ ਦਾ ਜਿਹੜਾ ਸਰਚ ਆਪਰੇਸ਼ਨ ਨਾ ਮੰਨਿਆ ਜਾਵੇ, ਇਹ ਰੈਗੂਲਰ ਹੈ, ਕਿਉਂਕਿ ਇਹ ਡੀਜੀ ਪੰਜਾਬ ਵੱਲੋਂ ਬੜੀਆਂ ਕਲੀਅਰ ਕੱਟ ਹਦਾਇਤਾਂ ਤੇ ਆਮ ਹੁਣ ਉਹਦੇ ਨਾਲ ਵੀ ਸਭ ਤੋਂ ਜ਼ਿਆਦਾ ਅੱਗੇ ਪੁਲਿਸ ਕੱਲਾ ਰੋਲ ਜ਼ੋਰ ਲਾ ਰਹੀ ਸੀ, ਹੁਣ ਸਾਨੂੰ ਲੋਕਾਂ ਦੀ ਸਪੋਰਟ ਬਹੁਤ ਜ਼ਿਆਦਾ ਹੋ ਗਈ। ਜਦੋਂ ਜਦੋਂ ਮਾੜਾ ਧੰਦਾ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਜਦੋਂ ਸਖਤੀ ਨਾਲ ਜਿਵੇਂ ਇਹਨਾਂ ਨੇ ਉਹ ਕੀਤੀ ਨਾ, ਜਦੋਂ ਬਿਲਡਿੰਗ ਜਿਹੜੀ ਹੈ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੋਕਾਂ ਨੂੰ ਬਰਬਾਦ ਕਰਕੇ ਜਿਹੜੀ ਬਿਲਡਿੰਗ ਜਿਹੜੀ ਢਾਈ ਹੈ, ਉਸ ਤੋਂ ਬਾਅਦ ਫੀਡਬੈਕ ਬਹੁਤ ਆਉਣ ਲੱਗ ਗਿਆ।
ਸਰ, ਇੱਥੇ ਵੀ ਜਿਹੜਾ
ਤੇ
ਸਰ, ਇੱਥੇ ਵੀ ਉੱਦਾਂ ਦੀ ਕਾਰਵਾਈ ਕੀਤੀ ਜਾਊਗੀ ਜੀ ਢਾਣ ਦੀ?
ਨਹੀਂ, ਹਜੇ ਹਜੇ ਤੱਕ ਉਹਨੂੰ ਹਾਂ ਹਾਂ ਨਹੀਂ, ਸਰਚ ਹਜੇ ਚੱਲ ਰਹੀ ਹੈ, ਜਦੋਂ ਕੰਕਲੂਡ ਹੋਊਗੀ ਤੁਹਾਨੂੰ ਦੱਸ ਦਾਂਗੇ।
ਪਟਿਆਲਾ ਦੀ ਹੋਰ ਕਲੋਨੀ 'ਚ ਵੀ ਚੱਲ ਰਹੀ ਹੈ ਜੀ?
ਸਰ, ਇਹ ਸੀਜ਼ ਕਰੋਗੇ, ਇਸ ਘਰ ਨੂੰ ਸੀਜ਼ ਕਰੋਗੇ, ਕਿਵੇਂ ਕਰੋਗੇ, ਇਸ ਦੇ ਉੱਪਰ ਕੀ ਕਰ?
ਨਹੀਂ, ਦੇਖੋ ਇਹਦਾ ਨਾ ਜੀ ਕਾਨੂੰਨ ਦੇ ਮੁਤਾਬਕ ਪ੍ਰੋਸੀਜਰ ਵੀ ਹੁੰਦਾ ਇਹਦੇ ਤੇ।
ਨਮਨ ਜੀ, ਆਈਡੀ ਥੋੜੀ ਨੀਚੇ ਕਰ।
ਇਹ ਤਾਂ ਪਰਚਾ ਹੋਊਗਾ ਜਿਹੜੀ ਇਹ ਸਾਰੀ ਗੱਲ ਦਾ। ਸੀਜ਼ਰ ਦੇ ਕੰਪੀਟੈਂਟ ਅਥਾਰਟੀ ਆ ਦਿੱਲੀ ਦੇ ਵਿੱਚੋਂ, ਉੱਥੋਂ ਅਸੀਂ ਸਿੱਧਾ ਸਾਨੂੰ ਪਾਵਰ ਨਹੀਂ ਹੈਗੀ ਗੀ। ਮੈਨੂੰ ਲੱਗਦਾ ਕਰੋੜਾਂ ਰੁਪਿਆਂ ਦੀ ਪ੍ਰਾਪਰਟੀ ਹੈ ਜਿਹੜੀ ਇੱਥੇ ਪਟਿਆਲਾ ਡਿਸਟ੍ਰਿਕਟ ਵੱਲੋਂ ਸੀਜ਼ ਕਰਾ ਚੁੱਕੇ ਹਾਂ ਅਸੀਂ। ਪਰ ਉਹ ਉਹਦੇ ਅਸੀਂ ਜਿਹਦੇ ਕੇਸ ਬਣਾ ਕੇ ਜਿਹੜੇ ਵਾਰ-ਵਾਰ ਕਰਦੇ ਆ, ਇਹਦੇ 'ਚ ਲਾਅ ਦੀ ਵੀ ਪ੍ਰੋਵੀਜ਼ਨ ਹੈਗੀ ਆ, ਜਿਹੜੇ ਵਾਰ-ਵਾਰ ਕਰਦੇ ਆ ਉਹਨਾਂ ਤੋਂ ਰਿਕਵਰੀ ਦੇ ਨਾਲ ਨਾਲ ਅਸੀਂ ਉਹ ਸੈਕਸ਼ਨ ਵੀ ਬੀਐਨਐਸ ਦੇ ਇੱਕ ਇੱਕ ਟ੍ਰਿਪਲ ਵਨ ਹੈ, ਟ੍ਰਿਪਲ ਵਨ ਹੈ ਬੀਐਨਐਸ ਦਾ, ਉਹਨੂੰ ਐਡ ਕਰਾਂਗੇ। ਨਾਲ ਇਹਨਾਂ ਦੀਆਂ ਹੁਣ ਜ਼ਮਾਨਤਾਂ ਵੀ ਨਾ ਹੋਣ, ਉਹਨੂੰ ਵੀ ਇਨਸ਼ੋਰ ਕਰਾਂਗੇ।
ਸਰ ਲਗਾਤਾਰ
ਸਰ, ਤੁਸੀਂ ਤੁਸੀਂ ਵੀ ਐਸਐਸਪੀ ਰਹੇ ਹੋ ਇਸ ਜ਼ਿਲ੍ਹੇ ਦੇ ਔਰ ਹੁਣ ਡੀਆਈਜੀ ਹੋ ਤੁਸੀਂ। ਇਹ ਹੌਟਸਪੌਟ ਹੈ ਔਰ ਲਗਾਤਾਰ ਇਸ ਏਰੀਆ ਦੇ ਵਿੱਚ ਰੇਡ ਹੁੰਦੀ ਹੈ ਔਰ ਰਿਕਵਰੀ ਵੀ ਹੁੰਦੀ ਹੈ ਔਰ ਕਈ ਥਾਵਾਂ ਤੇ ਇੱਥੋਂ ਪਰਚੇ ਵੀ ਹੁੰਦੇ ਨੇ। ਇਸ ਦਾ ਪੱਕਾ ਹੱਲ ਕੀ ਕੱਢਿਆ ਜਾ ਰਿਹਾ ਸਰ ਇਸ ਏਰੀਆ ਦਾ?
ਨਹੀਂ, ਦੇਖੋ, ਇਹ ਇਹਦੇ ਚ ਨਾ ਜੀ ਤੁਸੀਂ ਦੋ ਦੋ ਤਰੀਕੇ ਹੁੰਦੇ ਆ। ਨਹੀਂ, ਬਿਲਕੁਲ ਸਹੀ ਤੁਹਾਡਾ ਕੁਐਸਚਨ ਹੈ। ਦੋ ਤਰੀਕੇ ਹੁੰਦੇ ਆ। ਇੱਕ ਪੁਲਿਸ ਰੇਡ ਕਰੇ, ਪੁਲਿਸ ਫੜ ਕੇ ਪਰਚਾ ਦੇ ਦੇ। ਉਹਦੀ ਬਜਾਏ ਇੱਕ ਹੁੰਦਾ ਜਦੋਂ ਪਬਲਿਕ ਜਦੋਂ ਸਪੋਰਟ ਦੇ ਵਿੱਚ ਆ ਜਾਂਦੀ ਹੈ, ਡਿਮਾਂਡ ਜਿੰਨਾ ਚਿਰ ਹੋਈ ਜਾਂਦੀ ਹੈ ਤੇ ਸਪਲਾਈ ਵਾਲਾ ਕੋਈ ਨਾ ਕੋਈ ਸੱਜੇ ਖੱਬੇ ਆ ਜਾਂਦਾ। ਜਦੋਂ ਪਬਲਿਕ ਨੇ, ਜਿਵੇਂ ਅੱਜ ਬੜਾ ਪੋਜ਼ਿਟਿਵ ਹੋਇਆ, ਇੱਥੋਂ ਮਹੱਲੇ ਦੇ ਵਿੱਚੋਂ ਆ ਰਹੇ ਸੀ ਤਾਂ ਦੋ ਤਿੰਨ ਜਾਣਿਆਂ ਨੇ ਅੱਗੇ ਹੋ ਕੇ ਕਿਹਾ ਜੀ ਵੀ ਇਹਦੀ ਇਨਫੋਰਮੇਸ਼ਨ ਅਸੀਂ ਦਿਆ ਕਰਾਂਗੇ ਹੁਣ। ਮਤਲਬ ਜਦੋਂ ਸਾਡੀ ਸਾਡੀ ਸਟਰੈਂਥ, ਇਕੱਲੀ ਪੁਲਿਸ ਦੀ ਸਟਰੈਂਥ ਇਹਦੇ 'ਚ ਹੋਣੀ ਹੈ ਘੱਟੋ ਘੱਟ ਅਠਾਰਾਂ ਵੀਹ ਲੱਖ ਹੈ ਪਟਿਆਲਾ ਡਿਸਟ੍ਰਿਕਟ ਦੀ ਆਬਾਦੀ ਤੇ ਤਿੰਨ ਹਜ਼ਾਰ ਫੋਰਸ ਹੋਣੀ ਹੈ। ਵੀਹ ਲੱਖ ਦੇ ਵਿੱਚ ਦੇਖਿਆ ਜਾਵੇ ਹੋਰ ਡਿਊਟੀਆਂ ਵੀ ਕਰਦੇ ਆ। ਜਿੰਨਾ ਚਿਰ ਪਬਲਿਕ ਨੇ ਜੇ ਇਸ ਏਰੀਏ ਨੇ ਸੋਚ ਲਿਆ ਵੀ ਅਸੀਂ ਡਰੱਗ ਨਹੀਂ ਵਿਕਣ ਦੇਣੀ, ਪੁਲਿਸ ਨਾਲ ਹੈ। ਹਾਂ, ਜੇ ਕੋਈ ਪੁਲਿਸ ਦਾ ਅਣਗਹਿਲੀ ਕਰੂਗਾ ਤੇ ਜਾਂ ਕੋਈ ਪੁਲਿਸ ਦਾ ਇਹਨਾਂ ਨਾਲ ਮਿਲੀ ਭੁਗਤ ਕਰੂਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਪਰ ਇਹਦੇ ਵਿੱਚੋਂ ਮੇਨ ਜਿਹੜੀ ਵੱਡੀ ਗੱਲ ਹੈ, ਪੁਲਿਸ ਦੀ ਕੰਪੇਨ ਓਨਾ ਚਿਰ ਬਿਲਕੁਲ ਨਹੀਂ ਕਾਮਯਾਬ ਹੋਣੀ ਜਦ ਤੱਕ ਲੋਕ ਸਾਡੇ ਨਾਲ ਸਾਥ ਨਹੀਂ ਦੇਣਗੇ, ਲੋਕ ਅੱਗੇ ਨਹੀਂ ਹੋਣਗੇ, ਲੋਕ ਕਹਿਣਗੇ ਵੀ ਅਸੀਂ ਆਪਦੇ ਬੱਚਿਆਂ ਨੂੰ ਬਰਬਾਦ ਨਹੀਂ ਹੋਣ ਦੇਣਾ। ਤੇ ਜਦੋਂ ਆਪ ਖੜ ਖੜ ਕੇ ਲੋਕੀ ਕਹਿਣਗੇ ਨਾ ਆਹ ਨਜਾਇਜ਼ ਉਸਾਰੀ ਕੀਤੀ, ਇਹਦਾ ਘਰ ਢਾਓ, ਤੇ ਓਨਾ ਚਿਰ ਜਦੋਂ ਕਿ ਉਹ ਘਰ ਵੀ ਢਾਉਣ ਦੇ ਜਿਹੜਾ ਪ੍ਰੋਸੀਜਰ ਹੈ, ਜਿਹੜਾ ਇਲੀਗਲ ਕੀਤਾ ਹੋਇਆ, ਨਾਟ ਕਿ ਅਸੀਂ ਵੀ ਕੋਈ ਕਾਨੂੰਨ ਨੂੰ ਆਪਦੇ ਹੱਥ 'ਚ ਲੈ ਕੇ ਘਰ ਢਾਉਣਾ, ਬਟ ਜਿਹੜੀ ਇਲੀਗਲੀ ਇਹਨਾਂ ਨੇ ਬਿਲਡਿੰਗਾਂ ਬਣਾਈਆਂ ਤੇ ਜੇ ਕਾਨੂੰਨ ਦੀ ਉਲੰਘਣਾ ਹੋਈ ਤਾਂ ਉਹ ਕਾਰਵਾਈ ਵੀ ਹੋਊਗੀ। ਪੀਲਾ ਪੰਜਾ ਵੀ ਤੁਸੀਂ ਦੇਖਦੇ ਰਹੋਗੇ ਪਟਿਆਲੇ ਦੇ ਵਿੱਚ ਐਵੇਂ ਹੀ ਚੱਲੂਗਾ, ਜਿਹੜਾ ਕਿ ਇਹਨਾਂ ਨੂੰ ਸਬਕ ਸਿਖਾਇਆ ਜਾਵੇ ਕਿ ਤੁਸੀਂ ਸਾਡੇ ਲੋਕਾਂ ਨੂੰ ਅਮਨ ਸ਼ਾਂਤੀ ਨਾਲ ਰਹਿਣ ਦਿਓ, ਸਾਨੂੰ ਬਰਬਾਦ ਨਾ ਕਰੋ।
ਸਾਰੇ ਚ ਇਹਨਾਂ ਦਾ ਸਾਰੇ ਚ ਇਹਨਾਂ ਦੇ ਆ ਜੀ ਆਪਣਾ ਜਿਹੜਾ ਪੁਲਿਸ ਪੁਲਿਸ ਤੋਂ ਆਉਣ ਤੋਂ ਪਹਿਲੇ ਹੀ ਪਹਿਲੇ ਇਹਨਾਂ ਨੂੰ ਪਤਾ ਲੱਗ ਜਾਂਦਾ ਬਈ ਇਹ ਭੱਜ ਜਾਂਦੇ ਆ।
ਦੇਖੋ ਜੀ, ਉਹ ਇੱਕ ਕਹਾਵਤ ਆ ਵੀ ਸੌ ਦਿਨ ਚੋਰ ਦੇ, ਇੱਕ ਦਿਨ ਆਮ ਪਬਲਿਕ ਦਾ। ਤੇ ਇਹ ਇਸ ਕਰਕੇ ਕੋਈ ਗੱਲ ਨਹੀਂ ਜੀ, ਜੇ ਹੁਣ ਭੱਜ ਕੇ ਜੇ ਪਤਾ ਲੱਗ ਗਿਆ, ਇਹ ਵਾਰ-ਵਾਰ ਕੰਟੀਨਿਊ ਦੇ ਪ੍ਰੋਸੀਜਰ ਚੱਲੂਗਾ, ਐਵੇਂ ਹੀ ਚੱਲੂਗਾ। ਇਸ ਕਰਕੇ ਜਿੰਨਾ ਕਿੰਨਾ ਕੁ ਭੱਜ ਲੈਣਗੇ, ਜੇ ਆਪਾਂ ਜੇ ਅੱਜ ਇਹਦੇ ਕਾਰਵਾਈ ਵੀ ਹੋਊਗੀ ਇਹਦੀ ਪ੍ਰਾਪਰਟੀ ਸੀਜ਼ ਕਰਨ ਦੀ, ਪਰ ਉਹ ਲੰਮਾ ਪ੍ਰੋਸੀਜਰ ਆ, ਉਹਨੂੰ ਵੀ ਅਸੀਂ ਅਡਾਪਟ ਕਰਾਂਗੇ।
Thank
ਜਿਹੜੀ ਪੰਜਾਬ ਅ, ਪੰਜਾਬ ਸਰਕਾਰ ਦੀ ਨਸ਼ਾ ਦੇ ਵਿਰੁੱਧ ਮੁਹਿੰਮ ਚੱਲ ਰਹੀ ਹੈ ਜੀ, ਨਸ਼ਾ ਮੁਕਤ ਪੰਜਾਬ ਤੇ ਯੁੱਧ ਅਗੇਂਸਟ ਡਰੱਗਸ, ਉਹਦੇ ਹੀ ਅ, ਅ, ਕਾਰਨ ਇਹ ਜਿਹੜਾ ਹੈ ਇੱਕ ਕਾਸੋ ਆਪਰੇਸ਼ਨ ਕੀਤਾ ਗਿਆ ਹੈ। ਇਹ ਥੋੜਾ ਏਰੀਆ ਜਿਹੜਾ ਹੈ ਬਦਨਾਮ ਹੈਗਾ, ਹੌਟਸਪੌਟ ਹੈਗਾ ਪਟਿਆਲੇ ਏਰੀ- ਜ਼ਿਲ੍ਹੇ ਦਾ। ਇੱਥੇ ਪੂਰੀ ਫੋਰਸ ਇਕੱਠੀ ਕਰਕੇ ਅਰਾਊਂਡ ਤਿੰਨ ਸੌ ਦੀ ਫੋਰਸ ਲਾ ਕੇ ਜਿਹੜੇ ਜਿਹੜੇ ਵੀ ਮਾੜੇ ਬੰਦੇ ਹੈਗੇ ਨੇ, ਡਰੱਗ ਡੀਲਰ ਹੈਗੇ ਨੇ, ਉਹਨਾਂ ਦੇ ਘਰ ਦੀ ਤਲਾਸ਼ੀ ਲਿੱਤੀ ਗਈ ਹੈ ਤੇ ਕਾਫੀ ਅੱਛੀ ਰਿਕਵਰੀ ਵੀ ਕੀਤੀ ਗਈ ਹੈ। ਅਨਅਕਾਊਂਟਡ ਕੈਸ਼ ਰਿਕਵਰ ਕੀਤਾ ਗਿਆ ਹੈ, ਡਰੱਗਸ ਰਿਕਵਰ ਕੀਤੇ ਗਏ ਨੇ ਤੇ ਕਾਫੀ ਜਿਹੜੇ ਅਨਕਲੇਮਡ ਵਹੀਕਲਸ ਨੇ ਉਹ ਵੀ ਰਿਕਵਰ ਕੀਤੇ ਗਏ ਨੇ।
ਸਰ, ਇਹ ਅੱਜ ਕਿੰਨੇ ਚਿਰਾਂ ਦੇ ਚ ਰੇਡ ਮਾਰੀ ਹੈ?
ਇਹ ਪੂਰਾ ਜੀ ਡੇਰਾ ਬਸਤੀ ਹੈਗੀ ਹੈ, ਇੱਥੇ ਆਪਣੇ ਸਿਟੀ ਦੇ ਵਿੱਚ ਡੇਰਾ ਬਸਤੀ ਦੇ ਵਿੱਚ ਮਾਰੀ ਹੈ ਤੇ ਹਰ ਸਬ ਡਿਵੀਜ਼ਨ ਦੇ ਵਿੱਚ ਜਿਹੜੇ ਜਿਹੜੇ ਵੀ ਹੌਟਸਪੌਟਸ ਨੇ, ਜਿੱਥੇ ਡਰੱਗਸ ਮਿਲਣ ਦੀ ਰਹਿੰਦੀ ਹੈ, ਇਨਫੋਰਮੇਸ਼ਨ ਆਉਂਦੀ ਹੈ, ਉਧਰ ਅਸੀਂ ਜਿਹੜਾ ਹੈ ਕਾਰਵਾਈ ਕਰਕੇ ਉੱਥੇ ਰੇਡ ਪਾਈ ਗਈ ਹੈ।
ਤੇ ਕਿਤਨਾ ਸਮਾਨ ਮਿਲਿਆ ਜੀ?
ਇਧਰ ਜੀ ਅਸੀਂ ਅਭੀ ਪ੍ਰੋਸੀਜਰ ਦੇ ਅੰਡਰ ਹੈਗੇ, ਅਰਾਊਂਡ ਦੋ ਕਿਲੋ ਜਿਹੜਾ ਹੈ ਗਾਂਜਾ ਵੀ ਮਿਲਿਆ ਤੇ ਹੋਰ ਵੀ ਜਿਹੜੇ ਚਿੱਟਾ ਵਗੈਰਾ ਮਿਲਿਆ, ਤੇ ਉਹ ਸ਼ਾਮ ਤੱਕ ਤੁਹਾਨੂੰ ਦੱਸ ਦੇਣਗੇ ਡਿਟੇਲਸ ਦੇ ਦੇਣਗੇ।
ਆ ਸਰ, ਜਿਹੜੇ ਆਪਰੇਸ਼ਨ ਜਾਂ ਚੱਲ ਰਹੇ ਹੈ, ਮਤਲਬ ਅੱਜ ਤੋਂ ਹੀ ਚੱਲੇ ਆ ਜਾਂ ਅੱਜ ਦਾ ਦਿਨ ਹੀ ਹੈ?
ਨਹੀਂ ਜੀ, ਇਹ ਕੰਟੀਨਿਊਸ ਜਾਰੀ ਰਹੂਗਾ। ਯੁੱਧ ਨਸ਼ੇ ਦੇ ਵਿਰੁੱਧ ਜਿਵੇਂ ਸਰਕਾਰ ਨੇ ਬਣਾਇਆ ਹੈ ਤੇ ਇਹ ਕੰਟੀਨਿਊਸ ਪ੍ਰੋਸੀਜਰ ਹੈ, ਇਹਦੇ ਵਿੱਚ ਅਸੀਂ ਕਾਰਵਾਈ ਕਰਦੇ ਰਹਿਣਗੇ।
Thank you.
Drugs ਦੇ ਅਗੇਂਸਟ ਕੰਪੇਨ, ਯੁੱਧ ਨਸ਼ੇ ਦੇ ਵਿਰੁੱਧ, ਉਸ ਕੰਪੇਨ ਦੇ ਵਿੱਚ ਅੱਜ ਅਜੇ ਕੰਪੇਨ ਉਹ ਚੱਲ ਰਿਹਾ, ਸਰਚ ਆਪਰੇਸ਼ਨ ਚੱਲ ਰਿਹਾ, ਪਰ ਮੈਂ ਕਹੂੰਗਾ ਇਹਦੇ 'ਚ ਅੱਜ ਕਾਫੀ ਕਾਮਯਾਬੀ ਮਿਲੀ ਹੈ। ਕਾਮਯਾਬੀ ਇਸ ਲਈ ਮਿਲੀ ਹੈ ਕਿ ਸਾਡੀ ਅੱਜ ਦੀ ਕਾਮਯਾਬੀ ਦਾ ਮੈਂ ਕ੍ਰੈਡਿਟ ਪਬਲਿਕ ਨੂੰ ਦੇਣਾ ਚਾਹੂੰਗਾ, ਜਿਹੜੀ ਪਬਲਿਕ ਵੱਲੋਂ ਇਹ ਇਨਫੋਰਮੇਸ਼ਨ ਦਿੱਤੀ ਵੀ ਇਸ ਘਰ ਦੇ ਵਿੱਚ, ਜਿਹੜਾ ਮੇਨ ਮਕਸਦ ਵੀ ਇਹੀ ਸੀ ਵੀ ਓਨਾ ਚਿਰ ਕੋਈ ਵੀ ਕੰਪੇਨ ਕਾਮਯਾਬ ਨਹੀਂ ਹੋ ਸਕਦੀ ਜਦ ਤੱਕ ਪਬਲਿਕ ਵੱਲੋਂ ਸਪੋਰਟ ਨਾ ਹੋਵੇ। ਤੇ ਪਿਛਲੇ ਦਿਨੀ ਜੋ ਪਟਿਆਲਾ ਪੁਲਿਸ ਵੱਲੋਂ ਡਰੱਗ ਜਿਹੜੇ ਪੈਡਲਰ ਦੇ ਖਿਲਾਫ ਸਖਤ ਐਕਸ਼ਨ ਹੈ ਜਿਹੜਾ ਕੀਤਾ ਗਿਆ, ਉਹਦੇ ਕਾਰਨ ਲੋਕਾਂ 'ਚ ਉਤਸ਼ਾਹ ਪਾਇਆ ਗਿਆ ਤੇ ਉਹਨਾਂ ਨੇ ਪਬਲਿਕ ਨੇ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ, ਲਗਭਗ ਤਿੰਨ ਥਾਵਾਂ ਤੋਂ ਸਾਨੂੰ, ਇੱਕ ਥਾਂ ਤੇ ਤਿੰਨ ਲੱਖ ਦੇ ਕਰੀਬ ਅਨਅਕਾਊਂਟਡ ਮਨੀ ਹੈ ਜਿਹੜੀ ਉਹਨੂੰ, ਤੇ ਇੱਕ ਥਾਂ ਤੇ ਜਿਹੜੀ ਆ ਕਾਫੀ ਅਜੇ ਗਿਣਨਾ ਕੈਸ਼, ਇਲੈਕਟ੍ਰੋਨਿਕ ਕੰਡਾ ਤੇ ਡਰੱਗ ਦੀਆਂ ਪੁੜੀਆਂ ਮਿਲੀਆਂ, ਇੱਕ ਹੋਰ ਘਰ ਦੇ ਵਿੱਚ ਵੀ ਜਿਹੜੀ ਆ ਉਹ ਮਿਲੀ ਹੈ। ਤੇ ਉਹ ਤਿੰਨੇ ਥਾਵਾਂ ਦੀ ਜਿਹੜੀ ਇਨਫੋਰਮੇਸ਼ਨ ਹੈ ਇਹ ਪਬਲਿਕ ਵੱਲੋਂ ਪ੍ਰੋਵਾਈਡ ਕੀਤੀ ਗਈ। ਜੇ ਇਸੇ ਢੰਗ ਦਾ ਪਬਲਿਕ ਦੀ ਸਪੋਰਟ ਰਹੀ ਤਾਂ ਅਸੀਂ ਮੈਨੂੰ ਲੱਗਦਾ ਵੀ ਬਹੁਤ ਜਲਦੀ ਨਸ਼ਿਆਂ ਤੇ ਕਾਬੂ ਪਾਇਆ ਜਾ ਸਕਦਾ। ਇਹ ਕੰਪੇਨ ਐਵੇਂ ਹੀ ਜਾਰੀ ਰਹੂਗੀ। ਡਰੱਗ ਤਸਕਰਾਂ ਨੂੰ ਵੀ ਬੜਾ ਸਖਤ ਸੁਨੇਹਾ ਹੈ ਕਿ ਤੁਸੀਂ ਬੰਦੇ ਬਣ ਜਾਓ, ਬਾਜ ਆ ਜਾਓ। ਇਹ ਜਿਹੜਾ ਉਹ ਆਪਦੇ ਮਹਿਲ ਉਸਾਰਨ ਲਈ, ਆਪਦੀਆਂ ਕੋਠੀਆਂ ਉਸਾਰਨ ਲਈ ਲੋਕਾਂ ਦੇ ਜੇ ਘਰ ਬਰਬਾਦ ਕਰੋਗੇ, ਰਹਿਣੇ ਤੁਹਾਡੇ ਘਰ ਵੀ ਨਹੀਂ, ਕਿਉਂਕਿ ਤੁਸੀਂ ਆਪਦਾ ਖਰੀਦ ਕੇ ਨਹੀਂ, ਤੁਸੀਂ ਸਰਕਾਰੀ ਜਗ੍ਹਾ ਤੇ, ਸ਼ਾਮਲਾਟ ਦੀਆਂ ਜ਼ਮੀਨਾਂ ਤੇ, ਸਰਕਾਰੀ ਮਿਊਨਿਸਪੈਲਿਟੀ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਕੇ ਲੋਕਾਂ ਨੂੰ ਡਰਾ ਕੇ ਜਿਹੜੀਆਂ ਚੀਜ਼ਾਂ ਕਰਦੇ ਹੋ, ਉਹ ਸਿਵਲ ਐਡਮਿਨਿਸਟ੍ਰੇਸ਼ਨ, ਕੱਲ੍ਹ ਸੀ ਐਮ ਸਾਹਿਬ ਦੀ ਮੀਟਿੰਗ ਦੇ ਵਿੱਚ ਵੀ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਵੀ ਸਖਤ ਹਦਾਇਤ ਕੀਤੀ ਗਈ ਹੈ, ਜਿੰਨੇ ਡਰੱਗ ਵੇਚਣ ਵਾਲੇ ਆ, ਜੇ ਕੋਈ ਨਜਾਇਜ਼ ਕਬਜ਼ੇ ਕਰਕੇ, ਨਜਾਇਜ਼ ਉਸਾਰੀਆਂ ਕਰਕੇ, ਉਹ ਲਿਸਟਾਂ ਵੀ ਤਿਆਰ ਕਰ ਰਹੇ ਆ। ਉਹ ਫਿਰ ਜੇ ਨਹੀਂ ਬਾਜ ਆਉਂਗੇ, ਉਹ ਪੀਲਾ ਪੰਜਾ ਉਵੇਂ ਹੀ ਚੱਲੂਗਾ ਕਾਨੂੰਨ ਮੁਤਾਬਕ, ਤੇ ਉਹ ਜਿਹੜੀ ਆਪਦੇ ਤੁਹਾਡੇ ਜਿਹੜੇ ਨਜਾਇਜ਼ ਪੈਸੇ ਨਾਲ ਬਣਾਏ ਹੋਏ ਮਹਿਲ ਹੈ, ਉਹ ਵੀ ਮਤਲਬ ਥੱਲੇ ਹੀ ਮਿੱਟੀ ਦੇ ਵਿੱਚ ਹੀ ਮਿਲਣਗੇ।
ਹਾਂ ਸਿੱਧੂ ਸਾਹਿਬ, ਕੀ ਲੱਗਦਾ ਹੈਗਾ?